ਆਓ ਜੀ, ਅੱਜ ਅਸੀਂ ਇੱਕ ਨਾ ਰਾਇਤਾ ਬਣਾਉਂਦੇ, ਬਹੁਤ ਹੀ ਵਧੀਆ ਆਲੂ ਪਾ ਕੇ ਰਾਇਤਾ ਬਣਾਵਾਂਗੇ। ਇਹ ਭੁੰਨੇ ਹੋਏ ਆਲੂ ਆ, ਇਹ ਚੁੱਲ੍ਹੇ ਦੇ ਵਿੱਚ ਰੱਖ ਕੇ ਭੁੱਜ ਜਾਂਦੇ ਆਲੂ ਇਹੋ ਜਿਹੇ, ਬਹੁਤ ਹੀ ਸਵਾਦ ਤੇ ਬਹੁਤ ਹੀ ਵਧੀਆ ਰਾਇਤਾ ਬਣਦਾ ਏ। ਤੇ ਆਓ ਵੇਖੀਏ ਫਿਰ ਆਪਾਂ ਰਾਇਤਾ ਜਿਹੜਾ ਆ ਕਿਵੇਂ ਬਣਾਵਾਂਗੇ। ਤੇ ਆਲੂ ਆ ਤੁਹਾਡੇ ਸਾਹਮਣੇ ਮੈਂ ਕੱਟ ਕੇ ਸਾਰੇ ਜਿਹੜੇ ਆ ਕੂੰਡੇ ਦੇ ਵਿੱਚ ਰੱਖ ਦਿੱਤੇ ਆ। ਤੇ ਪਹਿਲਾਂ ਆਲੂਆਂ ਨੂੰ ਮੈਂ ਨਾ ਇੱਕ ਕੌਲੀ ਦੇ ਵਿੱਚ ਪਹਿਲਾਂ ਬਾਹਰ ਕੱਢ ਲਵਾਂਗੀ, ਕੱਟ ਕੇ ਵਿਖਾ ਤੇ ਤੁਹਾਨੂੰ। ਹੁਣ ਮੈਂ ਇਹਨਾਂ ਨੂੰ ਬਾਹਰ ਕੱਢ ਲਵਾਂਗੀ। ਛਿੱਕੜ ਵੀ ਇਹਨਾਂ ਦੇ ਨਾਲ ਹੀ ਲੈਣੇ ਆ, ਛਿੱਕੜ ਨਹੀਂ ਸੁੱਟਣੇ, ਬਹੁਤ ਟੇਸਟੀ ਬਣਦੇ ਆ ਇਹ। ਰਾਇਤਾ ਬਹੁਤ ਸਵਾਦ ਬਣਦਾ। ਤੇ ਇਹ ਦੇਖੋ ਲਸਣ ਦੀਆਂ ਕਲੀਆਂ ਨੇ, ਇਹ ਲਾਲ ਮਿਰਚ ਆ, ਇਹ ਹਰੀ ਮਿਰਚ ਆ ਤੇ ਇੱਕ ਆ ਜਾਮਨੂ ਰੰਗ ਦੀ ਮਿਰਚ ਆ। ਇਹਨਾਂ ਨੂੰ ਆਪਾਂ ਨਾ ਜਿਹੜੀਆਂ ਮਿਰਚਾਂ ਆ, ਇਹਨਾਂ ਨੂੰ ਵੀ ਆਪਾਂ ਪਹਿਲਾਂ ਇਹਨਾਂ ਨੂੰ ਬਰੀਕ ਕਰਾਂਗੇ ਸਾਰੀਆਂ ਨੂੰ, ਮਸਾਲੇ ਪਾਵਾਂਗੇ। ਕਾਲਾ ਨਮਕ ਪਾ ਦਿੱਤਾ ਸਵਾਦ ਅਨੁਸਾਰ ਮੈਂ, ਇਹ ਚਿੱਟਾ ਨਮਕ ਪਾ ਦਿੱਤਾ ਆ ਥੋੜ੍ਹਾ ਜਿਹਾ। ਇਹ ਸਾਬਤ ਮਸਾਲਾ ਆ, ਧਨੀਆ ਸਾਬਤ ਤੇ ਕਾਲੀ ਮਿਰਚ ਤੇ ਆਹ ਜੀਰਾ ਸਾਬਤ। ਮਸਾਲੇ ਆਪਣੇ ਲੋੜ ਅਨੁਸਾਰ ਹੀ ਪਾਉਣੇ ਜਿੰਨੇ ਤੁਸੀਂ ਖਾ ਸਕਦੇ ਹੋ, ਪਰ ਇਹ ਮੈਂ ਜ਼ਿਆਦਾ ਨਹੀਂ ਹੈਗੇ, ਦੋ ਆਲੂਆਂ ਵਾਸਤੇ ਬਹੁਤ ਹੀ ਵਧੀਆ ਆ, ਮਤਲਬ ਇੰਨੇ ਕੁ ਪੈ ਜਾਣੇ ਆ। ਤੇ ਆਪਾਂ ਇਹਨਾਂ ਨੂੰ ਪਹਿਲਾਂ ਬਰੀਕ ਕਰਾਂਗੇ। ਕੂੰਡੇ ਦੇ ਵਿੱਚ ਕੁੱਟਿਆ ਮਸਾਲਾ ਰਗੜਿਆ ਬਹੁਤ ਹੀ ਟੇਸਟੀ ਜਿਹੜਾ ਰਾਇਤਾ ਬਣਾਉਂਦਾ ਆ। ਤੇ ਆਪਾਂ ਹੁਣ ਨਾ ਇਹਦੇ ਵਿੱਚ ਇੱਕ ਧਨੀਆ ਦੇ ਕੱਟ ਕੇ ਪਾਵਾਂਗੇ ਥੋੜ੍ਹਾ ਜਿਹਾ, ਕਿਉਂਕਿ ਧਨੀਆ ਦਾ ਟੇਸਟ ਜਿਹੜਾ ਆ ਉਹ ਕੁਛ ਅਲੱਗ ਹੀ ਆ ਤੇ ਬਹੁਤ ਹੀ ਵਧੀਆ ਰਾਇਤਾ ਬਣੂਗਾ ਇਹ। ਤੇ ਥੋੜ੍ਹਾ ਜਿਹਾ ਮੇਰੇ ਕੋਲ ਧਨੀਆ ਹੈਗਾ ਸੀ, ਧੋ ਬਣਾ ਕੇ ਰੱਖਿਆ ਹੋਇਆ ਸੀ, ਹੁਣ ਮੈਂ ਇਹਦੇ ਵਿੱਚ ਕੱਟ ਕੇ ਪਾ ਲਵਾਂਗੀ। ਤੇ ਇਹ ਵੀ ਵਿੱਚੇ ਹੀ ਇਹਨੂੰ ਮਤਲਬ ਚਟਨੀ ਵਾਂਗਰ ਪਹਿਲਾਂ ਬਣਾ ਲਵਾਂਗੇ ਸਾਰੇ ਮਸਾਲੇ ਨੂੰ ਅਸੀਂ। ਸਰਦੀਆਂ ਦੇ ਵਿੱਚ ਤੇ ਬਹੁਤ ਹੀ ਸਵਾਦ ਲੱਗਦਾ ਇਹ ਰਾਇਤਾ। ਮੱਕੀ ਦੀ ਰੋਟੀ ਨਾਲ ਖਾ ਸਕਦੇ ਹੋ, ਚੌਲਾਂ ਨਾਲ ਖਾ ਸਕਦੇ ਹੋ, ਕਣਕ ਦੀ ਰੋਟੀ ਨਾਲ ਚੋਪੜ ਕੇ ਰੋਟੀਆਂ ਉਹਦੇ ਨਾਲ ਖਾ ਸਕਦੇ ਹੋ, ਬਹੁਤ ਟੇਸਟੀ ਸੱਚੀ ਲੱਗਦਾ ਏ। ਹਰ ਸਬਜ਼ੀ ਦੇ ਨਾਲ ਹੀ ਇਹ ਰਾਇਤਾ ਖਾਣ ਵਾਸਤੇ ਬਹੁਤ ਮਨ ਹੁੰਦਾ। ਤੇ ਇੱਕ ਗੱਲ ਆ, ਜੇ ਤੁਹਾਡੇ ਕੋਲ ਆਲੂ ਜਿਹੜੇ ਆ, ਚੁੱਲ੍ਹਾ ਨਹੀਂ ਆ, ਨਹੀਂ ਤੁਸੀਂ ਅੱਗ ਬਾਲਦੇ, ਤੇ ਉਬਾਲ ਕੇ ਵੀ ਪਾ ਸਕਦੇ ਹੋ। ਫਿਰ ਤੁਹਾਨੂੰ ਪਤਾ ਹੀ ਆ ਕਿ ਉਬਾਲ ਕੇ ਆਲੂਆਂ ਦਾ ਰਾਇਤਾ ਜਿਹੜਾ ਉਹ ਵੀ ਬਣ ਸਕਦਾ, ਪਰ ਆਹ ਚੀਜ਼ ਦਾ ਟੇਸਟ ਵੀ ਵੱਖਰਾ ਹੀ ਆ ਤੇ ਇਹ ਚੀਜ਼ ਵੀ ਵੱਖਰੀ ਆ। ਤੇ ਆਹ ਦੇਖੋ, ਮੈਂ ਹੁਣ ਆਲੂ ਪਲਟ ਦਿੱਤੇ ਵਿੱਚ, ਆਪਾਂ ਆਲੂਆਂ ਨੂੰ ਵੀ ਥੋੜ੍ਹਾ ਜਿਹਾ ਬਰੀਕ ਕਰ ਲਵਾਂਗੇ। ਤੇ RIAR FOOD ਚੈਨਲ ਆ ਜੀ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਸ਼ੇਅਰ ਵੀ ਕਰਿਆ ਕਰੋ। ਤੇ ਇਹ ਗੱਲ ਇੱਦਾਂ ਵਾ ਕਿ ਇਹ ਚੀਜ਼ ਬਹੁਤ ਹੀ ਵਧੀਆ ਬਣਦੀ ਆ, ਤੁਸੀਂ ਵੀ ਕਦੀ ਬਣਾ ਕੇ ਦੇਖਿਓ। ਤੇ ਆਲੂ ਜਿਹੜੇ ਆ ਜਦੋਂ ਸੇਕ ਘੱਟ ਜਾਂਦਾ, ਉਦੋਂ ਆਪਾਂ ਕੋਈ ਸਾਗ ਬਣਾਉਣਾ ਰੱਖਿਆ ਹੋਏ ਜਾਂ ਕਿਸ ਤਰ੍ਹਾਂ, ਤੇ ਉਹਦੇ ਵਿੱਚ ਆਲੂ ਰੱਖ ਦਈਦੇ ਆ ਚੁੱਲ੍ਹੇ ਦੇ ਵਿੱਚ ਬਾਅਦ 'ਚ, ਤੇ ਉਹ ਆਪਣੇ ਆਪ ਹੀ ਬੜੇ ਸੋਹਣੇ ਬਣ ਜਾਂਦੇ ਆ। ਇਹਦੀ ਚਟਨੀ ਤੇ ਆਲੂਆਂ ਦੀ ਬਣਦੀ ਬਣਦੀ ਆ ਜਿਹੜੀ ਬਣਦੀ ਆ, ਪਰ ਇਹ ਰਾਇਤਾ ਉਦੋਂ ਵੀ ਵੱਧ ਸਵਾਦ ਬਣਦਾ। ਇਹ ਹੁਣ ਇੰਨਾ ਬਰੀਕ ਕਰਨਾ ਜਿੰਨਾ ਮੈਂ ਕਰ ਰਹੀ ਆ।